ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਭਾਜੀ ਜਗਤਾਰ ਸਿੰਘ ਹੋਣਾ ਦੇ ਘਰ। ਇਸ ਘਰੋਂ ਦੋਸਤੋ ਪਹਿਲਾਂ ਵੀ ਇੱਕ ਆਪਾਂ ਵੀਡੀਓ ਅਪਲੋਡ ਕੀਤੀ ਸੀ, ਇੱਕ ਦੋ ਵੀਡੀਓ ਪਹਿਲਾਂ ਵੀ ਬਣਾਈਆਂ ਸੀਗੀਆਂ। ਪਸ਼ੂ ਵਪਾਰ ਦਾ ਕੰਮ ਵੀ ਦੋਸਤੋ ਕਰਦੇ ਆ ਤੇ ਜਦੋਂ ਕਿਤੇ ਘਰੋਂ ਵੀ ਕੋਈ ਪਸ਼ੂ ਸੇਲ ਕਰਨਾ ਹੁੰਦਾ ਹੈ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰਦੇ ਆ। ਤੇ ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਨਗ ਦਿਖਾਉਣੇ ਆ ਤੁਹਾਨੂੰ, ਦੋ ਮੱਝਾਂ, ਇੱਕ ਸਾਹੀਵਾਲ ਅੰਗ ਦੇ ਵਿੱਚ ਵਹਿੜ ਦਿਖਾ ਦਾਂਗੇ। ਸੂਈ ਸਵਾਈ ਵਹਿੜ ਆ ਦੋਸਤੋ, ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ, ਦੁੱਧ ਤੇ ਆ। ਬਾਕੀ ਰੇਟ ਭਾਅ ਪੜਤਾ ਕਿੰਨਾ ਥੱਲੇ ਹੁਣ ਮੌਕੇ ਤੇ ਹਾਜ਼ਰ ਦੁੱਧ ਆ, ਉਹ ਪੂਰੀ ਗੱਲਬਾਤ ਕਰ ਲਾਂਗੇ ਤੇ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਤੁਹਾਨੂੰ ਇਸ ਕਵਰੇਜ ਵਿੱਚ ਮਿਲ ਜੂਗੀ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਬਾਕੀ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ, ਖਰੀਦਦਾਰ ਵੀਰ ਨੂੰ ਪਸੰਦ ਆਊਗਾ, ਤੁਸੀਂ ਘਰ ਆਣ ਕੇ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ ਕੋਈ ਵੀਰ। ਆਨਲਾਈਨ ਸੌਦਾ ਕਰਦੇ ਹੋ ਤੇ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੀ। ਆਓ ਲੈਂਦੇ ਆ ਜਾਣਕਾਰੀ ਵਧੇਰੇ ਭਾਜੀ ਜਗਤਾਰ ਸਿੰਘ ਹੋਣਾ ਤੋਂ। ਤੇ ਅੱਜ ਦੋਸਤੋ ਤੇਈ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਦਸ ਕੁ ਵਜੇ ਦਾ ਸਮਾਂ ਹੈ। ਤੇ ਬਾਕੀ ਚਵਾਈ ਪਸ਼ੂਆਂ ਦੀ ਹੋਈ ਆ ਮਾਰਨਿੰਗ, ਉਹ ਵੀ ਆਪਾਂ ਟਾਈਮ ਪੁੱਛ ਲਾਂਗੇ ਕਿੰਨੇ ਤੋਂ ਕਿੰਨੇ ਜਿਹੜੀ ਟਾਈਮਿੰਗ ਆ ਚਵਾਈ ਦੀ ਹੈਗੀ ਆ। ਸਭ ਤੋਂ ਪਹਿਲਾਂ ਭਾਜੀ ਜਗਤਾਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਠੀਕ ਠਾਕ ਸਿਹਤਾਂ?
ਮੇਰਾ ਜੀ।
ਤੇ ਅੱਛਾ ਭਾਜੀ ਜਗਤਾਰ ਸਿੰਘ ਜੀ, ਵਪਾਰ ਦਾ ਕੰਮ ਚੱਲੂ ਚਾਲੂ ਆ, ਨਾਲ ਚੱਲਦਾ ਰਿਹਾ ਕੰਮ?
ਹਾਂਜੀ ਹਾਂਜੀ, ਥੋੜ੍ਹਾ ਜਿਹਾ ਸ਼ੌਂਕ ਆ ਸਾਨੂੰ, ਥੋੜ੍ਹਾ ਥੋੜ੍ਹਾ ਕਰਦੇ ਆ ਜੀ।
ਸ਼ੌਂਕੀਆ ਤੌਰ ਤੇ ਕਦੇ ਕਦੇ ਵਿੱਚ ਕਰ ਲੈਂਦੇ ਆ।
ਹਾਂਜੀ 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 ਹਾਂਜੀ।
ਠੀਕ ਆ। ਤੇ ਅੱਜ ਫਿਲਹਾਲ ਆਪਣੇ ਕੋਲ ਤਿੰਨ ਪਸ਼ੂ ਵਿਕਾਊ ਆ ਜੀ।
ਤਿੰਨ ਪਊਆ, ਦੋ ਮੱਝਾਂ, ਇੱਕ ਗਾਂ।
ਆ ਇੱਕ ਗਾਈ ਆ, ਦੋ ਮੱਝਾਂ ਆ ਗਈਆਂ।
ਹਾਂਜੀ ਹਾਂਜੀ
ਤੇ ਮੱਝਾਂ ਵੀ ਮੈਨੂੰ ਲੱਗਦਾ ਵੀ ਸੂਈਆਂ ਹੀ ਆ।
ਹਾਂਜੀ। ਇੱਕ ਮੈਂ ਸੂਈ ਆ, ਇੱਕ ਇਹਦਾ ਬੱਚਾ ਸਪੇਅਰ ਹੋ ਗਿਆ ਤੇ ਬਾਕੀ ਇਹ ਵੀ ਪੈਂਤੀ ਚਾਲੀ ਦਿਨਾਂ ਦੀ ਸੂਈ ਹੋਈ ਮੈਂ।
ਹਾਂ ਜੀ, ਠੀਕ ਆ ਜੀ,
ਹਾਂਜੀ। ਤੇ ਆ ਮੈਂ ਤੇ ਉਹ ਕੱਟੀ ਆ ਮਗਰ, ਇੱਕ ਮਹੀਨੇ ਦੀ ਤਕਰੀਬਨ ਸੂਈ ਹੈ।
ਠੀਕ ਆ ਜੀ। ਦੋਸਤੋ ਪਹਿਲਾਂ ਆਪਾਂ ਇੱਥੋਂ ਸਟਾਰਟ ਕਰ ਲੈਂਦੇ ਆ, ਪਹਿਲੇ ਨੰਬਰ ਤੋਂ ਇਸ ਮੱਝ ਤੋਂ ਜਾਣਕਾਰੀ ਆਪਾਂ ਤੁਹਾਨੂੰ ਦੇ ਦਿੰਨੇ ਆ।
ਹਾਂਜੀ ਹਾਂਜੀ।
ਇਹ ਸੂਈ ਸਵਾਈ ਮੱਝ ਆ ਤੇ ਸੂਆ ਕਿੰਨਾ ਜੀ ਇਹ?
ਇਹਦਾ ਸੂਆ ਜੀ ਚੌਥਾ ਲਾ ਲਓ।
ਚੌਥਾ ਲਾ ਲਈਏ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਸਿੰਗ ਖੁੱਲੇ ਉੱਚੇ ਆ ਤੇ ਬਾਕੀ ਸੂਆ ਦੋਸਤੋ ਚੌਥਾ ਹੈ। ਤੇ ਸਮਾਂ ਕਿੰਨੇ ਕੁ ਦੀ ਸੂਈ ਹੈ ਜੀ?
ਇਹਨੂੰ ਮਹੀਨਾ ਹੋ ਗਿਆ ਜੀ ਕੱਟੀ ਆ ਮਗਰ।
ਮਹੀਨਾ।
ਹਾਂਜੀ ਹਾਂਜੀ।
ਮਗਰ ਵੀ ਕੱਟੀ ਆ। ਲਓ ਮਗਰ ਕੱਟੀ ਆ ਦੋਸਤੋ, ਮਹੀਨੇ ਕੁ ਦੀ ਸੂਈ ਆ। ਤੇ ਆਹ ਬੱਚਾ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ।
ਇਹਨੂੰ ਖੋਲ੍ਹੀਏ।
ਕੋਈ ਨੇੜੇ ਤੇੜੇ ਮਹੀਨੇ ਕੁ ਦੇ ਲਾਗੇ ਤੱਕ ਜਿਹੜਾ ਦੋਸਤੋ ਸਮਾਂ ਕੋਈ ਵੀਰ ਮੰਨ ਸਕਦਾ। ਬਾਕੀ ਬੱਚਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਤੇ ਕੱਟੀ ਮਗਰ ਆ। ਅੱਛਾ, ਤੇ ਇਹਦੇ ਥੱਲੇ ਭਾਜੀ ਹੁਣ ਦੁੱਧ ਕਿੰਨਾ ਕੁ ਆਪਾਂ ਚਵਾ ਦਾਂਗੇ?
ਇਹਦੇ ਇਹਦੇ ਥੱਲੇ ਚੌਦਾਂ ਕਿੱਲੋ ਦੁੱਧ ਆ ਜੀ।
ਚੌਦਾਂ ਕਿੱਲੋ ਦੁੱਧ ਚੰਗਾ ਖਾਸਾ
ਹਾਂਜੀ ਹਾਂਜੀ ਹਾਂਜੀ। ਬਹੁਤ ਸੋਹਣਾ ਦੁੱਧ ਆ ਇਹਦੇ ਥੱਲੇ।
ਵੀ ਕੋਈ ਵੀਰ ਘਰੇ ਆਣ ਕੇ ਤਸੱਲੀ ਕਰ ਲੇ, ਦੋ ਹਜ਼ਾਰ ਚਾਰ ਡੰਗ ਚੋਲੇ ਤੇ ਦੁੱਧ ਚੌਦਾਂ ਕਿੱਲੋ ਆ।
ਹਾਂਜੀ ਬਿਲਕੁਲ, ਦੋ ਤਿੰਨ ਟਾਈਮ ਆ ਕੇ ਚੋਵੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਦੁੱਧ ਨੂੰ ਖਰੀ ਹੈ ਫਿਰ ਬਾਬਾ।
ਬਿਲਕੁਲ ਖਰੀ, ਬਹੁਤ ਸੋਹਣਾ ਚਵਾ ਇਹਦਾ।
ਠੀਕ ਹੈ ਜੀ।
ਹਾਂਜੀ।
ਕਿਸੇ ਥਣ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਕੋਈ ਭੋਰ ਛੱਟਾ?
ਨਾ ਨਾ, ਬਿਲਕੁਲ ਨਹੀਂ, ਕੋਈ ਭੂਰ ਛੱਟਾ ਨਹੀਂਗਾ, ਬਹੁਤ ਸੋਹਣਾ ਚਵਾਈ ਇਹਦੀ।
ਠੀਕ ਹੈ ਜੀ।
ਹਾਂਜੀ। ਉਹ ਆ ਕੇ ਆਪਦੀ ਤਸੱਲੀ ਕਰ ਸਕਦੇ।
ਲਓ ਵੀ ਦੋਸਤੋ, ਚੌਦਾਂ ਕਿੱਲੋ ਦੋਸਤੋ ਦੁੱਧ ਆ ਇਸ ਮੱਝ ਦੇ ਕੋਲ, ਤੇ ਹੁਣ ਮੈਨੂੰ ਲੱਗਦਾ ਵੀ ਘੱਟੋ ਘੱਟ ਟਾਈਮ ਕੋਈ ਗਿਆਰਾਂ, ਸਾਢੇ ਦਸ, ਗਿਆਰਾਂ ਕੁ ਦਾ ਹੋ ਗਿਆ।
ਹਾਂਜੀ ਹਾਂਜੀ।
ਤੇ ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਵਜੇ ਹੋਈ ਆ?
ਇਹ ਤਕਰੀਬਨ ਅਸੀਂ ਕੀਤੀ ਨੌ ਵਜੇ।
ਨੌ ਕੁ ਵਜੇ।
ਹਾਂਜੀ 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 ਨੌ ਵਜੇ ਚੁਆਈ ਕਰੀਦੀ ਆ ਸਵੇਰੇ, ਠੰਡ ਵਾ, ਤੇ ਸ਼ਾਮੀ ਅਸੀਂ ਕਰ ਲੈਂਦੇ ਕੋਈ ਸੱਤ ਕੁ ਵਜੇ, ਸਾਢੇ ਛੇ ਸੱਤ ਵਜੇ।
ਅੱਜ ਮਾਰਨਿੰਗ ਨੌ ਕੁ ਵਜੇ ਕੀਤੀ, ਲੇਟ ਹੀ ਕਰੀਏ ਫਿਰ। ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ ਟਾਈਮ ਤੋਂ ਟਾਈਮ ਨਹੀਂ ਚੋਈ ਦੀ, ਅੰਦਰ ਬਣੀ ਦੀਆਂ ਤੇ ਥੋੜਾ ਲੇਟ ਕੱਢੀ ਤੇ ਠੰਡ ਦਾ ਕਰਕੇ।
ਵੈਸੇ ਪੂ- ਵੈਸੇ ਜੇ ਪੂਰੀ ਟਾਈਮ ਤੋਂ ਟਾਈਮ ਸਹੀ ਚਵਾਈ ਨਹੀਂ ਹੁੰਦੀਗੀ। ਹਾਂ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਟਾਈਮਿੰਗ ਜਿਹੜੀ ਆ ਸਿਆਲੀ ਦਿਹਾੜੀਆਂ ਦੇ ਕਰਕੇ ਥੋੜਾ ਕਈ ਨਾਲ ਉੱਠਣ ਆਠਣ ਦੇ ਵਿੱਚ ਲੇਟ ਕਸੇਟ ਹੋ ਜਾਂਦੇ ਆ, ਉਹਨਾਂ ਕਰਕੇ ਜਿਹੜੀ ਨੌ ਕੁ ਵਜੇ ਮਾਰਨਿੰਗ ਚਵਾਈ ਆ।
ਹਾਂਜੀ ਹਾਂਜੀ
ਪਰ ਫਿਰ ਵੀ ਕੋਈ ਵੀਰ ਆਪਦੀ ਟਾਈਮ ਤੋਂ ਟਾਈਮ ਬੰਨ ਕੇ ਤੁਸੀਂ ਚਵਾਈ ਕਰ ਸਕਦੇ ਜੇ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਉਹ ਤੁਹਾਡਾ ਜਿੱਦਾਂ ਵੀ ਦੋਸਤੋ ਕਿਸੇ ਵੀਰ ਦੀ ਸੰਤੁਸ਼ਟੀ ਆ, ਤਸੱਲੀ ਹੁੰਦੀ ਆ, ਉਦਾਂ ਹੀ ਕਰ ਲਿਓ। ਠੀਕ ਆ, ਠੀਕ ਆ ਜੀ। ਸੋ ਬਾਕੀ ਮੱਝ ਦਾ ਤੋਰਾ ਤੋਰਾ ਚੈੱਕ ਕਰ ਸਕਦਾ ਕੋਈ ਵੀਰ।
ਹਾਂਜੀ
ਕੱਦ ਦੋਸਤੋ, ਕੱਦ ਵੱਡਾ, ਵੱਡਿਆਂ ਮੱਝਾਂ ਦੇ ਵਿੱਚ ਆਪਾਂ ਇਹਨੂੰ ਅਕਾਊਂਟ ਕਰ ਸਕਦੇ ਆ, ਵੱਡਾ ਕੱਦ ਆ। ਤੇ ਬਾਕੀ ਥਣ ਭਾਂਡਾ ਵੀ ਚੰਗਾ, ਬਖਾਲਾ ਬਖੂਲਾ ਚੰਗਾ। ਬਾਕੀ ਮੋਸਟਲੀ ਵੇਖ ਕੇ ਵੀਰਾਂ ਨੂੰ ਪਤਾ ਲੱਗ ਹੀ ਜਾਣਾ ਥਣ ਭਾਂਡੇ ਤੋਂ। ਆਹ ਦੇਖੋ ਜੀ, ਚਵਾਈ ਲੇਟ ਹੋਈ ਆ, ਪਰ ਕੋਈ ਵੀਰ ਟਾਈਮ ਤੋਂ ਟਾਈਮ ਆਪਦੀ ਤਸੱਲੀ ਕਰ ਸਕਦਾ। ਬਾਕੀ ਸੀਲ ਸਲੱਗ ਵੀ ਪੂਰੀ ਆ ਕਰਮਾਂ ਵਾਲੀ, ਕਿਸੇ ਤਰ੍ਹਾਂ ਦਾ ਕਿਹੜਾ ਪਸ਼ੂ ਡਰ ਕੇ ਦੋਸਤੋ ਡਰਾਕਲ ਛਟਾਕਲ ਜੇ ਪਸ਼ੂ ਨਹੀਂਗੇ।
ਹਾਂਜੀ ਹਾਂਜੀ ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ। ਨਾ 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 ਨਾ, ਰੱਬ ਦੀ ਮਿਹਰ। ਨਹੀਂ, ਕੋਈ ਗੱਲ ਹੀ ਨਹੀਂ, ਜਿਸ ਤਰ੍ਹਾਂ ਮਰਜ਼ੀ।
ਆਹ ਵੇਖੋ, ਲਓ ਜੀ, ਠੀਕ ਆ ਜੀ।
ਬਹੁਤ ਸੋਹਣੀ ਮੈਂ।
ਤੇ ਕਰਮਾਂ ਵਾਲੀ ਬਹੁਤ ਠੰਡੀ ਧੀਰੀ ਆ, ਇਹ ਨਿਸ਼ਾਨੀ ਆ ਦੋਸਤੋ, ਕਈ ਨਾ ਪਸ਼ੂ ਪੂਛ ਚੱਕ ਖਲੋਂਦਾ ਜਿਹੜਾ ਠੰਡਾ ਧੀਰਾ ਤੇ ਸੀਲ ਸਲੱਗ ਪਸ਼ੂ ਹੁੰਦਾ।
ਹਾਂਜੀ, ਬਹੁਤ ਮਹਾਰਾਜ ਰੱਬ ਦੀ ਮਿਹਰ। ਹਾਂਜੀ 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 ਹਾਂਜੀ
ਠੀਕ ਆ। ਸੋ ਚਵਾਈ ਇੱਕ ਨੰਬਰ ਆ, ਕਿਸੇ ਥਣ ਦੇ ਵਿੱਚੋਂ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਬਿਲਕੁਲ ਜੀ ਬਿਲਕੁਲ। ਉਹ ਤੇ ਆਪਣਾ ਅਗਲੇ ਨੇ ਆ ਕੇ ਆਪਣੀ ਚੈੱਕ ਕਰ ਲੈਣੀ, ਭਾਵੇਂ ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਆ ਲਓ,
ਬਹੁਤ ਵਧੀਆ। ਮੈਂ
ਠੀਕ ਆ। ਅੱਛਾ, ਤੇ ਭਾਜੀ ਇਹਦੀ ਡਿਮਾਂਡ ਕੀ ਕਰਦੇ ਆ, ਕੀ ਮੁੱਲ ਕਰਦੇ?
ਇਹਦੇ ਡਿਮਾਂਡ ਕਰਦੇ ਆ ਜੀ ਅੱਸੀ ਹਜ਼ਾਰ ਰੁਪਇਆ ਲਵਾਂਗੇ।
ਅੱਸੀ ਹਜ਼ਾਰ।
ਹਾਂਜੀ,
ਅੱਸੀ ਹਜ਼ਾਰ ਦੇ ਵਿੱਚੋਂ ਕੋਈ ਹੈਗਾ ਕੋਈ ਛੋਟ ਛਾਪੇ ਮਾਨਤਾਨ?
ਚਲੋ ਕਰ ਲਾਂਗੇ ਥੋੜਾ ਬਹੁਤਾ, ਬਾਕੀ ਜ਼ਿਆਦਾ ਨਹੀਂ।
ਕੋਈ ਭੈਣ ਭਰਾ ਸੱਜਣ ਆਉਂਦਾ ਤੇ ਜ਼ਰੂਰ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਦੋਸਤੋ, ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸਿੰਘ ਬੇਸ਼ੱਕ ਦੋਸਤੋ ਉੱਚੇ ਖੁੱਲੇ ਮੈਂ ਪਹਿਲਾਂ ਜ਼ਿਕਰ ਕਰਤਾ, ਬਾਕੀ ਕਰਮਾਂ ਵਾਲੀ ਸਾਰੇ ਪਾਸਿਓਂ ਖਰੀ ਆ, ਪਤਲੇ ਪਿੰਡੇ ਦੇ ਵਿੱਚ ਆ।
ਬਹੁਤ ਵਧੀਆ ਮੈਂ, ਬਹੁਤ ਵਧੀਆ ਸਿਰੇ ਦੀ ਮੈਂ। ਹਾਂਜੀ ਹਾਂਜੀ
ਬਾਕੀ ਕੋਈ ਚੰਗੀ ਸੇਵਾ ਕਰ ਲੂਗਾ ਤਾਂ ਕਾਰਗੁਜ਼ਾਰੀ ਹੋ ਸਕਦਾ ਵੀ ਵਧੇਰੇ ਦੁੱਧ ਵੀ ਲੈ ਸਕਦੇ ਹੋ ਤੁਸੀਂ।
ਹਾਂਜੀ
ਠੀਕ ਆ। ਤੇ ਮੱਝ ਪਸੰਦ ਆਊਗੀ, ਅੱਸੀ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਜੋ ਹੋਈ ਗੁੰਜਾਇਸ਼ ਮਾਨਤਾਨ ਹੋ ਜਾਊ। ਅਗਲੇ ਆ ਦੂਜੇ ਨੰਬਰ ਤੇ ਆ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਡਿਟੇਲ ਝੋਟੀ ਆ ਜੀ, ਇਹਨੂੰ ਪੈਂਤੀ ਚਾਲੀ ਦਿਨ ਹੋ ਗਏ ਸੂਈ ਨੂੰ, ਪਰ ਇਹਦਾ ਬੱਚਾ ਮਰ ਗਿਆ।
ਪੈਂਤੀ ਚਾਲੀਆਂ ਦਿਨਾਂ ਦੀ ਸੂਈ,
ਹਾਂਜੀ ਹਾਂਜੀ ਇਹਦੇ ਥੱਲੇ ਦੁੱਧ ਤਕਰੀਬਨ ਸਾਢੇ ਸੱਤ ਕਿੱਲੋ ਜੀ।
ਸਾਢੇ ਸੱਤ ਕਿੱਲੋ।
ਹਾਂਜੀ, ਤੇ ਇਹ ਚਵਾਈ ਬਹੁਤ ਵਧੀਆ।
ਠੀਕ ਹੈ ਜੀ। ਤੇ ਚਵਾਈ ਚਬੂਈ ਫਿਰ ਕਿੱਦਾਂ ਕਰਦੇ ਆ, ਕਿਵੇਂ ਕਰਦੇ ਆ ਜੀ?
ਇਹ ਇੱਕ ਸ਼ਾਮੀ ਤੇ ਲੈਂਦੀ ਆ ਜੀ ਟੀਕਾ।
ਸ਼ਾਮ ਨੂੰ ਟੀਕਾ।
ਹਾਂਜੀ, ਸਵੇਰੇ ਹੀ ਪਹਾੜੀ ਤੇ ਇਸ ਤਰ੍ਹਾਂ ਚੋ ਲੈਂਦੇ।
ਅੱਛਾ ਜੀ।
ਹਾਂਜੀ, ਸਵੇਰੇ ਥੋੜਾ ਟਾਈਮ ਵੱਧ ਜਾਂਦਾ
ਹੂੰ ਹੂੰ ਹੂੰ।
ਤੇ ਉਦੋਂ।
ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜੇ ਤੇ ਵੀ ਸੱਤ ਸਾਢੇ ਸੱਤ ਕਿੱਲੋ ਦੁੱਧ ਹੈਗਾ।
ਹਾਂਜੀ ਹਾਂਜੀ ਇੱਕ ਟਾਈਮ ਅਸੀਂ ਉਸ ਤਰ੍ਹਾਂ ਹੀ ਚੋਂਦੇ। ਹਾਂਜੀ ਹਾਂਜੀ ਬਿਲਕੁਲ, ਬਹੁਤ ਵਧੀਆ ਚਵਾਈ ਇਹਦੀ ਵੀ।
ਤੇ ਚਾਰੇ ਥਣਾਂ ਦੀ ਜ਼ਰੂਰ ਦੱਸ ਦਈਏ, ਕੋਈ ਮੋਟੀ ਧਾਰ ਭੂਰ ਛੱਟਾ ਤਾਂ ਨਹੀਂ ਕੋਈ,
ਨਾ ਨਾ ਨਾ, ਬਿਲਕੁਲ ਨਹੀਂ, ਉਹ ਤੇ ਅਗਲੇ ਨੇ ਆ ਕੇ ਚੈੱਕ ਕਰ ਲੈਣੀ ਹੈ।
ਤਸੱਲੀ ਕਰ ਲੈਣੀ ਹੈ।
ਬਿਲਕੁਲ, ਉਹ ਤਾਂ ਕੋਈ ਗੱਲ ਨਹੀਂ।
ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਹੈ ਮੈਨੂੰ ਲੱਗਦਾ ਪਹਿਲਾਂ ਦੀ ਝੋਟੀ ਸੂਈ ਕਿ ਦੂਜੇ ਸੂਵੇ ਹੋਊਗੀ? ਇਹ ਦੂਜੇ ਸੂਵੇ ਆ।
ਇਹ ਇਹ ਦੂਜੇ ਸੂਏ ਜੀ।
ਲਓ ਦੋਸਤੋ, ਪੈਂਤੀਆਂ ਦਿਨਾਂ ਦੀ ਕੋਈ ਮੰਨ ਲਏ ਕੋਈ ਵੀਰ, ਤੀਹਾਂ ਦਿਨਾਂ ਦੀ ਕੋਈ ਮਹੀਨੇ ਖੰਡ ਦੀ ਮੰਨ ਲਏ, ਬੱਚਾ ਨਹੀਂ ਹੈਗਾ ਗਾ, ਬੱਚਾ ਐਕਸਪਾਇਰ ਹੋਇਆ ਇਹਦਾ।
ਇਹ ਡਰਦੀ ਆ ਥੋੜੇ ਧਿਆਨ।
ਤੇ ਬਿਨ ਬੱਚੇ ਤੋਂ ਆ। ਬਾਕੀ ਇੱਕ ਟਾਈਮ ਕੋਈ ਵੀਰ ਟੀਕਾ ਲਾ ਕੇ ਚੋ ਕੇ ਤਸੱਲੀ ਕਰ ਸਕਦਾ, ਕਿਉਂਕਿ ਜਿਵੇਂ ਦੋਸਤੋ ਪਹਿਲਾਂ ਪਰਫਾਰਮ ਕੀਤਾ ਜਾਂਦਾ ਉਵੇਂ ਹੀ ਅੱਗੇ ਤੁਸੀਂ ਜਿਹੜੀ ਜਾਰੀ ਕੰਟੀਨਿਊਜ਼ ਰੱਖ ਸਕਦੇ ਜੀ। ਇੱਕ ਟਾਈਮ ਟੀਕਾ, ਇੱਕ ਟਾਈਮ ਪਹਾੜੇ ਤੇ ਵੰਡੇ ਝਾੜ ਤੇ, ਠੀਕ ਆ। ਤੇ ਆਹ ਦੇਖੋ ਜੀ, ਥੋੜਾ ਜਿਹਾ ਕਈ ਵਾਰ ਉਪਰਾ ਬੰਦਾ ਪਸ਼ੂ ਥੋੜਾ ਜਿਹਾ ਡਰਦਾ ਡੁੱਕਰਦਾ।
ਹਾਂਜੀ ਹਾਂਜੀ। ਬਾਕੀ ਬਹੁਤ ਇਹ ਇਹ
ਤੇ ਹਾਂ ਹਾਂ ਆਹ ਲਓ ਜੀ,
ਇਹ ਵੀ ਉਤਰਾ ਇਸ ਤਰ੍ਹਾਂ ਕਰਦੀ, ਤੁਹਾਡਾ ਕਰ ਕਰਦੀ ਉਤਰਾ, ਬਿਲਕੁਲ ਠੰਡੀ ਧੀਰੀ ਆ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਇਹ ਕੋਈ ਇਹ ਛੱਡਣੀ ਮਾਰਨੀ ਕੋਈ ਇਸ ਤਰ੍ਹਾਂ ਚੋਲਣੀ।
ਠੀਕ ਆ ਜੀ।
ਹਾਂਜੀ,
ਅੱਛਾ, ਇੱਕ ਤਾਂ ਹੁੰਦਾ ਨਾ ਵੀ ਟੀਕਾ ਲਾ ਕੇ ਕਿਰਾ ਪਸ਼ੂ ਨੂੰ ਬੰਗਾ ਬੁੰਗਾ ਰੱਸੀ ਰੁੱਸੀ।
ਨਾ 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 ਜੀ, ਬਿਲਕੁਲ ਨਹੀਂ ਛੱਡ, ਲੱਤ ਲਾ ਲੱਤ ਚੁੱਕ ਕੇ ਦੂਜੇ ਥਾਂ ਤੇ ਨਹੀਂ ਰੱਖਣੀ ਇਹਨੇ।
ਅੱਛਾ, ਟੀਕਾ ਲਾਤਾ ਤੇ ਇਤਨੇ ਥੱਲੇ ਬਹਿ ਕੇ ਚੋਲੋ।
ਹਾਂਜੀ, ਇਸ ਤਰ੍ਹਾਂ ਆ ਕੇ ਬਈ ਪਾੜਾ ਪਾ ਕੇ ਚੋਲਣੀ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ, ਕੋਈ ਕੋਈ ਲੱਤ ਨਹੀਂ ਲਾਉਣੀ ਇਹਨੇ ਬਿਲਕੁਲ।
ਤੇ
ਹਾਂਜੀ
ਠੀਕ ਹੈ ਜੀ, ਠੀਕ ਆ। ਲਓ ਵੀ ਦੋਸਤੋ, ਇਹ ਪੁੱਛਣਾ ਜਿਹੜਾ ਫਰਜ਼ ਬਣਦਾ, ਕਿਉਂਕਿ ਕਈ ਵਾਰ ਹੁੰਦਾ ਵੀ ਨਿਆਣਾ ਰੱਸੀ ਪਾ ਕੇ ਵੀ ਨਾਲ, ਪਰ ਕਿਸੇ ਤਰ੍ਹਾਂ ਦਾ ਕੋਈ ਰੱਸੀ।
ਹਾਂਜੀ। ਨਾ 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 ਨਾ, ਕੋਈ ਨਿਆਣਾ ਨਹੀਂ, ਕੋਈ ਰੱਸੀ ਨਹੀਂ, ਇਸ ਤਰ੍ਹਾਂ ਹੀ ਮਾਰ ਕੇ ਥਾਪੀ ਥੱਲੇ ਬਹਿ ਜਾਣਾ।
ਹਾਂ ਹਾਂ,
ਸਵੇਰੇ ਇਸ ਤਰ੍ਹਾਂ ਹੀ ਪਸਮ ਪੈਂਦੀ ਆ ਤੇ ਸ਼ਾਮ ਨੂੰ ਅਸੀਂ ਥੋੜਾ ਟੀਕਾ ਲਾ ਲੈਂਦੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ
ਸੋ ਇਹ ਇੱਕ ਦੋਸਤੋ ਝੋਟੀ ਤੁਹਾਨੂੰ ਦਿਖਾਉਣੀ ਸੀ ਆਪਾਂ ਦੂਜੇ ਨੰਬਰ ਤੇ, ਸਾਢੇ ਕੁ ਸੱਤ ਕਿੱਲੋ ਦੁੱਧ ਆ, ਬਾਕੀ ਸੂਈ ਸਵਾਈ ਆ।
ਹਾਂਜੀ ਹਾਂਜੀ
ਦਿਨ ਵੀ ਤੁਹਾਨੂੰ ਪਤਾ ਲੱਗ ਗਏ ਆ, ਬਿਨ ਬੱਚੇ ਤੋਂ ਇੱਕ ਟਾਈਮ ਟੀਕਾ ਤੇ ਇੱਕ ਟਾਈਮ ਪਹਾੜੇ ਚਾੜ ਤੇ ਮਿਲਦੀ ਆ।
ਹਾਂਜੀ ਹਾਂਜੀ ਉਹ ਤੇ ਆਪਾਂ ਦੱਸ ਦੇਣਾ ਸਾਰਿਆਂ ਨੂੰ।
ਤੇ ਆਪਾਂ ਹੁਣ ਲੈਣ ਦੇਣ ਕੀ ਕਰਦੇ ਆਂ ਦਾ ਜੀ?
ਇਹਦਾ ਜੀ ਇਹਦਾ ਪੰਤਾਲੀ ਹਜ਼ਾਰ ਮੁੱਲ ਕਰਦੇ।
ਪੰਤਾਲੀ ਤੇ ਹੋ ਜਾਊਗਾ ਵਿੱਚੋਂ ਮਾਨਤਾਨ।
ਹਾਂਜੀ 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 ਹਾਂਜੀ, ਉਹ ਥੋੜਾ ਬਹੁਤ ਹਰ ਇੱਕ ਨੂੰ ਕਰੀਦਾ।
ਅੱਛਾ, ਜੇਕਰ ਅ, ਆਪਾਂ ਹਿਸਾਬ ਕਿਤਾਬ ਲਾਈਏ ਵੀ ਡੇਢ ਕੁ ਮਹੀਨੇ ਜਾਂ ਮਹੀਨੇ ਖ- ਨੇੜੇ ਤੇੜੇ ਸੂਈ ਆ ਤਾਂ ਦੁੱਧੋਂ ਵਧੂ ਵੀ ਅੱਗੇ, ਹਨਾ?
ਹਾਂਜੀ ਹਾਂਜੀ, ਜ਼ਰੂਰ।
ਕੋਈ ਚੰਗਾ ਕੋਈ ਜਾ ਕੇ ਟਿਕਾ ਕੇ ਸੇਵਾ ਕਰ ਲੇ ਜਾਂਦਾ, ਠੀਕ ਆ।
ਹਾਂਜੀ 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 ਹਾਂਜੀ, ਜ਼ਰੂਰ ਵਧੂਗੀ।
ਸੋ ਬਾਕੀ ਦੋਸਤੋ ਅੱਗੇ ਨਵੇਂ ਕਿੱਲੇ ਤੇ ਜਾ ਅ, ਜਾ ਕੇ ਕਈ ਨਾ ਪਸ਼ੂ ਦਾ ਪਤਾ ਨਹੀਂ ਲੱਗਦਾ ਕਿ ਹੋ ਸਕਦਾ ਇਹ ਕਰਮਾਂ ਵਾਲੀ ਜਿਹੜਾ ਇੱਕ ਟਾਈਮ ਟੀਕਾ ਲਵਾਉਂਦੀ ਉਹ ਵੀ ਤੁਸੀਂ ਛਡਾ ਲਓ ਮਿਹਨਤ ਕਰਕੇ, ਜਾਂ ਤੁਹਾਡਾ ਕਾਰੀ ਬਿਹਾਰੀ ਵੀਰ ਕੋਈ ਉਵੇਂ ਦਾ ਲੈ ਜਾਵੇ ਜਿਹੜਾ ਟੀਕਾ ਇੱਕ ਟਾਈਮ ਲਵਾਉਂਦੀ ਆ, ਉਹ ਵੀ ਹੋ ਸਕਦਾ ਵੀ ਕੋਈ ਵੀਰ ਛਡਾ ਸਕੇ, ਠੀਕ ਆ ਜੀ।
ਹਾਂਜੀ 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 ਹਾਂਜੀ
ਕਿਉਂਕਿ ਬਹੁਤ ਵੀਰ ਕਾਰੀਗਰ ਇਹੋ ਜਿਹੇ ਬੈਠੇ ਆ ਤੇ ਤਸੱਲੀਆਂ ਦੇ ਨਾਲ ਜਿਹੜਾ ਤੁਸੀਂ ਇੱਥੋਂ ਪਸ਼ੂ ਆਪ- ਅੱਜ ਲੈ ਕੇ ਜਾ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ
ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ, ਪੰਤਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜੂ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਗੇ ਆਪਣੇ ਕੋਲ ਇੱਕ ਤੀਸਰੇ ਨੰਬਰ ਤੇ ਇੱਕ ਵਹਿੜ ਆ ਜਿਹੜੀ, ਇਹ ਤੁਹਾਨੂੰ ਦਿਖਾ ਦਿੰਨੇ ਆ। ਸਾਹੀਵਾਲ ਅੰਗ ਦੇ ਵਿੱਚ ਆ ਦੋਸਤੋ, ਸਿੰਗ ਸੁੰਗ ਹੈਗੇ ਆ। ਬਾਕੀ ਇਹਦੀ ਡਿਟੇਲ ਵੀ ਪੁੱਛ ਲੈਂਦੇ ਆ, ਸੂਈ ਸਵਾਈ ਆ। ਅ, ਇਹ ਇਹ ਕਿੰਨੇ ਕੁ ਟਾਈਮ ਦੀ ਸੂਈ ਹੈ ਜੀ?
ਇਹਨੂੰ ਸੂਏ ਨੂੰ ਔਰ ਡੇਢ ਮਹੀਨਾ ਹੋ ਗਿਆ ਤਕਰੀਬਨ ਵੱਛੀ ਇਹਦੇ ਮਗਰ।
ਅੱਛਾ ਜੀ, ਮਹੀਨੇ ਡੇਢ ਕੁ ਦੀ ਸੂਈ ਆ।
ਹਾਂਜੀ ਹਾਂਜੀ
ਅੱਛਾ ਜੀ, ਇਹ ਆ ਗਈ ਸਾਹੀਵਾਲ ਪਿਓਰ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ, ਆਹ ਵੇਖੋ ਤੁਹਾਡੇ ਸਾਹਮਣੇ ਆ ਸਾਰੇ।
ਲੈ ਲਓ ਦੋਸਤੋ, ਸਾਹੀਵਾਲ ਅੰਗ ਦੇ ਵਿੱਚ ਆ, ਡੇਢ ਕੁ ਮੰਥ ਹੋਇਆ ਅਜੇ ਸੂਈ ਨੂੰ, ਤੇ ਥੋੜਾ ਜਿਹਾ ਲੰਮਾ ਇਹਨੂੰ ਤੋਰਦੀ ਹੈ ਬੱਚੇ ਵੱਲ ਨੂੰ ਜੀ।
ਹਾਂਜੀ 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 ਹਾਂਜੀ
ਆ ਲਓ, ਲਓ ਜੀ, ਆਹ ਬੱਚਾ ਮਗਰ ਹੈ ਵੀ ਵੱਛੀ ਆ।
ਹਾਂਜੀ, ਵੱਛੀ ਹੈ ਜੀ।
ਲਓ ਜੀ, ਮਗਰ ਵੀ ਵੱਛੀ ਆ।
ਹਾਂਜੀ,
ਸੋ ਆਹ ਬੱਚਾ ਤੁਸੀਂ ਵੇਖ ਸਕਦੇ ਜੇ ਤੇ ਲੈ ਹੈ।
ਹਾਂ, ਬਿਲਕੁਲ ਠੰਡੀ, ਭਾਵੇਂ ਤਿੰਨ ਵਾਰੀ ਚੋਲ ਗਏ, ਕੁਛ ਨਹੀਂ ਆਂਦੀ ਹੈ, ਕੁਛ ਨਹੀਂ ਆਂਦੀ ਹੈ।
ਲਓ ਜੀ, ਲਓ ਦੋਸਤੋ, ਹੈ ਵੀ ਠੰਡੀ ਧੀਰੀ ਆ, ਸੀਲ ਸਾਊ ਆ, ਕਰਮਾਂ ਵਾਲੀ।
ਆ ਆ ਕੋਈ ਗੱਲ ਨਹੀਂ। ਹਾਂਜੀ ਹਾਂਜੀ
ਬਾਕੀ ਬੱਚਾ ਮਗਰ ਵੱਛੀ ਆ, ਫੀਮੇਲ ਕਾਫ ਆ, ਇੱਕ ਦੀ ਥਾਂ ਦੋ ਬਣ ਜਾਣੀਆਂ ਨੇ।
ਹਾਂਜੀ,
ਠੀਕ ਆ। ਵੱਛੀ ਵੀ ਬਿਲਕੁਲ ਕੋਈ ਰੀਜਨਲ ਸਾਂਭ ਲੂਗਾ, ਵੱਛੀ ਵੀ ਪਿਓਰ ਸਾਹੀਵਾਲ ਦੇ ਵਿੱਚ ਆ, ਲਾਲ ਕਲਰ ਆ ਬਿਲਕੁਲ। ਬਾਕੀ ਥਣਾ ਥੁਣਾ ਦੀ ਵੀ ਪੂਰੀ ਤਸੱਲੀ ਆ ਜੀ।
ਬਿਲਕੁਲ ਬਿਲਕੁਲ, ਨਾ ਕੋ ਭੂਰ ਛੱਟਾ, ਬਹੁਤ ਵਧੀਆ ਚਵਾ ਇਹਦਾ, ਬਹੁਤ ਸੋਹਣਾ ਚਵਾ।
ਠੀਕ ਹੈ ਜੀ।
ਇਹਦੇ ਥੱਲੇ ਸੱਤ ਕਿੱਲੋ ਦੁੱਧ ਆ ਜੀ।
ਸੱਤ ਕਿੱਲੋ।
ਹਾਂਜੀ, ਇਹਨੂੰ ਭਾਵੇਂ ਤਿੰਨ ਟਾਈਮ ਚੋਲ ਗਏ ਤਾਂ ਵੀ ਕੋਈ ਨਹੀਂ, ਜਦੋਂ ਮਰਜ਼ੀ ਚੋਲ ਗਏ ਇਹਨੂੰ, ਕੁਛ ਨਹੀਂ ਆਂਦੀ ਇਹ, ਨਾ ਕੋਈ ਇਹ ਚੌਗਣੀ, ਬਿਲਕੁਲ ਸਾਰੇ ਗੁਣ ਆ, ਬਿਲਕੁਲ ਭਲੀ ਮਾਨਸ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ, ਠੀਕ ਆ। ਹਾਂ, ਵੀ ਕਿਸੇ ਤਰ੍ਹਾਂ ਦਾ ਹੁੰਦੀਆਂ ਵੀ ਕਈ ਨਾ ਸਾਹੀਵਾਲ ਗਰਮ ਹੁੰਦੀਆਂ, ਬਾਕੀ ਰੱਸੀ ਰੁੱਸੀ ਪਾ ਲੈਂਦੇ ਕਿ ਨਹੀਂ ਪਾਉਂਦੇ?
ਤੇ ਨਾ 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 ਨਾ, ਇਹਨੂੰ ਭਾਵੇਂ ਤਿੰਨ ਵਾਰੀ ਚਾਰ ਵਾਰੀ ਚੋਲੋ, ਅਸੀਂ ਨਿਆਣਾ ਵੀ ਨਹੀਂ ਪਾਉਂਦੇ, ਇਸ ਤਰ੍ਹਾਂ ਹੀ ਚੋ ਲੈਣੀ।
ਆ ਪਾਉਣ ਦੀ। ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਕੋਈ ਵੰਗਾ ਨਹੀਂ, ਕੋਈ ਰੱਸੀ ਨਹੀਂ, ਕੋਈ ਨਿਆਣਾ ਜਿਵੇਂ ਜਿਵੇਂ ਕੋਈ ਭਾਸ਼ਾ ਦੇ ਵਿੱਚ ਸਮਝਦਾ ਵੀਰ, ਕਿਸੇ ਤਰ੍ਹਾਂ ਦਾ ਪਾਉਣ ਦੀ ਲੋੜ ਨਹੀਂ ਕਿ ਇਸੇ ਤਰ੍ਹਾਂ ਹੀ ਕੋਈ ਵੀਰ ਬੱਚਾ ਛੱਡ ਕੇ ਪਸਮਾ ਕੇ ਚੋ ਸਕਦਾ।
ਹਾਂਜੀ ਹਾਂਜੀ
ਸੱਤ ਕਿੱਲੋ ਦੁੱਧ ਇਸ ਗਾਂ ਦੇ ਥੱਲੇ ਬਿਲਕੁਲ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਆਹ ਦੇਖੋ। ਅੱਛਾ, ਇਹ ਫਿਰ ਕਿੱਥੋਂ ਤੱਕ ਲੈਣ ਦੇਣ?
ਇਹ ਬਾਬਾ ਚੌਦਾਂ ਚੌਦਾਂ ਹਜ਼ਾਰ ਦੀ ਦੇਵਾਂਗੇ।
ਚੌਦਾਂ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ। ਬਾਕੀ ਦੁੱਧ ਦੁੱਧ ਵੀ ਕਾਫੀ ਸੰਘਣਾ, ਫੈਟ ਫੂਟ ਵਾਲਾ ਵੀ ਹੁੰਦਾ।
ਹਾਂਜੀ ਹਾਂਜੀ, ਬਹੁਤ ਸੋਹਣੀ ਫੈਂਟ ਇਹਦੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਚੌਦਾਂ ਹਜ਼ਾਰ ਦੀ ਤੁਹਾਨੂੰ ਗਾਂ ਮਿਲ ਜੂਗੀ।
ਹਾਂਜੀ,
ਸਾਹੀਵਾਲ ਦੇ ਵਿੱਚ ਆ, ਬੱਚਾ ਮਗਰ ਤੁਹਾਨੂੰ ਦਿਖਾਤਾ, ਫੀਮੇਲ ਕਾਫ ਸੀਗਾ ਬੱਚਾ, ਤੇ ਜਿਹੜੀ ਮੱਝ ਦਿਖਾਈ ਆਪਾਂ ਉਹਦੇ ਮਗਰ ਕੱਟੀ ਸੀਗੀ। ਠੀਕ ਆ ਜੀ। ਇਹ ਪਸ਼ੂ ਅੱਜ ਦੋਸਤੋ ਤਿੰਨ ਵਿਕਾਊ ਸੀਗੇ, ਤਿੰਨੇ ਪਸ਼ੂਆਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਨੰਬਰ ਜਿਹੜੇ ਆ ਕੰਟੈਕਟ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ। ਤੇ ਨੰਬਰ ਬੋਲ ਦਈਏ ਵੀਰ ਜੀ?
ਅਠਾਨਵੇਂ।
ਅਠਾਨਵੇਂ ਇੱਕ ਚਾਲੀ ਬਾਨਵੇਂ ਇੱਕ ਛਿਆਲੀ, ਬਾਨਵੇਂ ਇੱਕ ਸੌ ਛਿਆਲੀ।
ਹਾਂਜੀ, ਅਠਾਨਵੇਂ ਇੱਕ ਸੌ ਚਾਲੀ ਬਾਨਵੇਂ ਇੱਕ ਸੌ ਛਿਆਲੀ। ਇਹ ਨੰਬਰ ਦੋਸਤੋ ਬਿਲਕੁਲ ਸਕਰੀਨ ਤੇ ਵੀ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਗੱਲਬਾਤ ਕਰ ਲਿਓ। ਆਉਣ ਦਾ ਐਡਰੈਸ ਪੁੱਛਣਾ ਤੁਸੀਂ ਉਹ ਵੀ ਕਨਫਰਮ ਕਰ ਸਕਦੇ ਜੇ। ਹੋਰ ਸਰਦਾਰ ਸਾਹਿਬ ਕੋਈ ਗੱਲਬਾਤ?
ਮੈਂ ਠੀਕ ਆ ਜੀ, ਵਧੀਆ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਜਗਤਾਰ ਸਿੰਘ। ਪਿੰਡ ਤੁਸੀਂ ਚੋਹਲਾ ਸਾਹਿਬ ਖਾਸ ਵਿਜ਼ਿਟ ਕਰਨੀ ਆ, ਨੇੜੇ ਪੱਖੋਪੂਰਾ ਪਿੰਡ ਆ ਦੋਸਤੋ, ਘੜਕਾ ਚੰਬਾ ਵੀ ਥੋੜੀ ਦੂਰੀ ਤੇ ਆ, ਸਰਹਾਲੀ ਤੋਂ ਤਕਰੀਬਨ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਆ। ਮੇਨ ਨੈਸ਼ਨਲ ਹਾਈਵੇ ਬਠਿੰਡੇ ਅੰਮ੍ਰਿਤਸਰ ਤੋਂ ਵੀ ਤਕਰੀਬਨ ਕੋਈ ਦੋ ਢਾਈ ਕਿਲੋਮੀਟਰ ਦੀ ਜਿਹੜੀ ਦੂਰੀ ਆ ਦੋਸਤੋ ਪਿੰਡ ਚੋਹਲਾ ਸਾਹਿਬ ਦੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।